ਕਪੂਰਥਲਾ ਦੇ ਪਿੰਡ ਭਾਨੋਲੰਗਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰ ਜਿਹੜੇ ਆਹਮੋ ਸਾਹਮਣੇ ਹੋ ਜਾਂਦੇ ਹਨ। ਦਸ ਮਰਲੇ ਦੀ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਜਿਹੜੇ ਦੋ ਧਿਰ ਆਹਮੋ ਸਾਹਮਣੇ ਹੁੰਦੇ ਹਨ, ਜਿੱਥੇ ਦੋਨੋਂ ਧਿਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਘਟਨਾ ਦੇ ਦੌਰਾਨ ਹਵੇਲੀ ਦੇ ਅੰਦਰ ਪਏ ਸਮਾਨ ਨੂੰ ਅੱਗ ਲ ਅੱਗ ਲਾ ਦਿੱਤੀ ਜਾਂਦੀ ਹੈ ਤੇ ਤੋੜ-ਫੋੜ ਵੀ ਕੀਤੀ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਮੌਕੇ ਦੀ ਜਿਹੜੀ ਵੀਡੀਓ ਹੈ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੋਨੋਂ ਧਿਰ ਜਿਹੜੇ ਹੈ ਮਾਰਪੀਟ ਅਤੇ ਤੋੜ-ਫੋੜ ਜਿਹੜੀ ਹੈ ਕੀਤੀ ਗਈ ਹੈ। ਇੱਕ ਧਿਰ ਦਾ ਉੱਧਰ ਕਹਿਣਾ ਹੈ ਕਿ ਉਹਨਾਂ ਦਾ ਜ਼ਮੀਨ ਦੇ ਉੱਤੇ ਲੰਬੇ ਸਮੇਂ ਤੋਂ ਕਬਜ਼ਾ ਹੈ ਤੇ ਉਹਨਾਂ ਨੇ ਆਰੋਪ ਲਾਇਆ ਕਿ ਦੂਸਰਾ ਧਿਰ ਜਿਹੜਾ ਹੈ ਜ਼ਮੀਨ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ, ਜਦ ਕਿ ਦੂਸਰੇ ਧਿਰ ਦਾ ਇਹ ਕਹਿਣਾ ਸੀ ਕਿ ਉਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਜ਼ਮੀਨ ਦੀ ਰਜਿਸਟਰੀ ਜਿਹੜੀ ਹੈ ਕਰਵਾ ਚੁੱਕੇ ਹਨ ਤੇ ਆਪਣੇ ਹੱਕ ਦੇ ਲਈ ਉੱਥੇ ਪਹੁੰਚੇ ਸਨ। ਉਹਨਾਂ ਕਹਿਣਾ ਹੈ ਕਿ ਪੰਚਾਇਤ ਦੇ ਵਿੱਚ ਵੀ ਇਸ ਸੰਬੰਧੀ ਜਿਹੜਾ ਹੈ ਫੈਸਲਾ ਹੈ ਹੋ ਚੁੱਕਿਆ ਹੈ। ਉੱਧਰ ਹੀ ਪੁਲਿਸ ਨੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਜਿਹੜੇ ਜ਼ਖਮੀ ਹਨ ਉਹਨਾਂ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ। ਦੋਨੋਂ ਧਿਰ ਦੇ ਬਿਆਨ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਸੀਸੀਟੀਵੀ ਫੁਟੇਜ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਲਿਆ। ਆਰੋਪੀਆਂ ਦੀ ਪਛਾਣ ਕਰਕੇ ਉਹਨਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਰੋਪੀਆਂ ਦੀ ਪਛਾਣ ਕੀਤੀ ਜਾ ਸਕੇ। ਤੇ ਉੱਥੇ ਹੀ ਸਥਾਨਕ ਲੋਕਾਂ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਜਿਹੜੀ ਹੈ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਦੋਸ਼ੀਆਂ ਦੇ ਖਿਲਾਫ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਲੋਕਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹਨ ਅਸ਼ਾਂਤੀ ਦਾ ਮਾਹੌਲ ਬਣਾ ਸਕਦੀਆਂ ਨੇ।
ਆਪਣਾ ਠੀਕ ਹੈ, ਕਿੱਥੇ ਰਹਿਣ ਵਾਲੇ ਹੋ?
ਮੰਗਲ ਸਿੰਘ ਜੀ, ਭਾਣੋ ਲੰਗੇ ਦੇ।
ਕੀ ਮਾਮਲਾ ਕੀ ਹੈ ਜੀ ਇਹ?
ਇਹ ਜੀ ਜਿੱਦਾਂ ਮੇਰਾ ਬਾਰਾਂ ਕੁ ਸਾਲ ਤੋਂ ਕਬਜ਼ਾ ਜਗ੍ਹਾ ਦੇ ਉੱਤੇ ਕਿਸੇ ਬੰਦੇ ਦਾ, ਬਜ਼ੁਰਗ ਦਾ ਸੀਗਾ, ਤੇ ਜਿੱਦਾਂ ਉਹਨਾਂ ਨੇ ਕਦੀ ਨਹੀਂ ਮੈਨੂੰ ਕਿਹਾ ਕੁਛ ਵੀ, ਕਦੀ ਵੀ ਚਾਹੇ ਸਮਾਨ ਚੱਕ ਚਾਹੇ ਰੱਖ, ਕੋਈ ਗੱਲਬਾਤ ਨਹੀਂ। ਉਹਦਾ ਮੈਂ ਜਿੱਦਾਂ ਅੱਠ ਅੱਠ ਫੁੱਟ ਵਲਗਣ ਕੀਤਾ ਹੋਇਆ ਹੈਗਾ ਤੇ ਸਾਢੇ ਦਸ ਮਰਲੇ ਉਹ ਜਗ੍ਹਾ ਆ। ਉਹ ਜਿਹੜਾ ਮੈਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਹੈਗਾ, ਉਹਦਾ ਚੱਲਦਾ ਸੀ ਮੇਰਾ ਕੋਰਟ ਦੇ ਵਿੱਚ ਕੇਸ। ਤੇ ਅੱਜ ਉਹ ਦੂਜੀ ਇੱਕ ਪਾਰਟੀ ਸੀਗੀ, ਉਹ ਕਹਿੰਦੀ ਅਸੀਂ ਜਿੱਦਾਂ ਇਹ ਇਹਦੀ ਰਜਿਸਟਰੀ ਕਰਾ ਲਈ, ਫਲਾਨਾ ਕਰਾ ਲਈ, ਉਹ ਵੀ ਮਤਲਬ ਵਿੱਚ ਕੇਸ ਲੜ ਰਹੀ ਆ। ਤੇ ਉਹਨਾਂ ਨੇ ਅੱਜ ਪੂਰੀ ਜ਼ਬਰਦਸਤੀ ਕੀਤੀ, ਮੇਰੇ ਨਾਲ ਧੱਕੇਸ਼ਾਹੀ ਕੀਤੀ ਆ। ਸੌ ਡੇਢ ਸੌ ਮੁੰਡਾ ਲਿਆ ਕੇ, ਹਥੀਏ ਕਿਰਪਾਨਾਂ ਪੂਰਾ ਪਰਾ ਲੈ ਕੇ, ਕੁੜੀਆਂ ਹੀ ਪੰਜ ਸੱਤ ਵਿੱਚ, ਉਹ ਵੀ ਨਾਲ ਆਈਆਂ। ਉਹਨਾਂ ਨੇ ਸਾਡੇ ਘਰੇ ਵੀ ਰੋੜੇ ਮਾਰੇ। ਅਸੀਂ ਅੰਦਰ ਬਚ ਕੇ ਅੰਦਰ ਬਾਹਰ ਅੰਦਰ ਜਾ ਕੇ ਜਾਨ ਬਚਾਈ ਆਪਦੀ ਬੂਹੇ ਲਾ ਕੇ। ਸਾਡੇ ਗੇਟ ਦੇ ਵਿੱਚ ਵੀ ਹਥੀਏ ਮਾਰਦੇ ਰਹੇ। ਬਾਕੀ ਆਪਣੇ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਸਾਡੇ ਕੋਲ ਆ ਸਾਰੀ। ਉਹਨਾਂ ਨੇ ਪੂਰੀ ਸਾਡੇ ਨਾਲ ਜੀ ਧੱਕੇਸ਼ਾਹੀ ਕੀਤੀ ਆ।
ਇਹ ਕਿੰਨੇ ਕੁ ਵਜੇ ਦੀ ਘਟਨਾ?
ਇਹ ਕੋਈ ਹੋਊਗੀ ਦੋ ਢਾਈ ਵਜੇ ਦੀ।
ਇਹ ਦੂਜੀ ਧਿਰ ਕੌਣ ਹੈ?
ਦੂਜੀ ਹੈਗੀ ਆ ਜੀ ਕਰਮਜੀਤ ਸਿੰਘ, ਨਸੀਬ ਕੌਰ। ਹਾਂਜੀ।
ਤੇ ਇਹ ਕਿੰਨੀ ਜਗ੍ਹਾ ਕਿੰਨੀ ਤੁਹਾਡੀ?
ਇਹ ਸਾਢੇ ਦਸ ਮਰਲੇ ਜਗ੍ਹਾ ਜੀ। ਹਾਂਜੀ, ਕੋਰਟ ਦੇ ਵਿੱਚ ਆਲਰੇਡੀ ਕੇਸ ਚੱਲਣ ਡਿਆ ਜੀ ਇਹ।
ਕਦੋਂ ਦਾ ਚੱਲ ਰਿਹਾ ਕੇਸ?
ਹਾਂਜੀ।
ਕਦੋਂ ਦਾ ਚੱਲ ਰਿਹਾ ਕੇਸ?
ਕੇਸ ਇਹ ਸੱਤਵੇਂ ਮਹੀਨੇ ਦਾ ਚੱਲਦਾ ਜੀ।
ਤੇ ਫਿਰ ਜਿਸ ਤਰ੍ਹਾਂ ਉਹਨਾਂ ਨੇ ਅੱਜ ਕੋਈ ਸਮਾਨ ਵਗੈਰਾ ਜਿਹੜਾ ਤੁਹਾਡਾ ਪਿਆ ਸੀ, ਕੁਛ ਕੀਤਾ ਉਹਦੇ ਨਾਲ?
ਹਾਂਜੀ, ਜਿਹੜਾ ਸਾਡੇ ਉੱਥੇ ਦੋ ਗਾਈਆਂ ਸੀਗੀਆਂ ਮੇਰੀਆਂ ਬੱਧੀਆਂ ਹੁੰਦੀਆਂ, ਖੁਰਲੀ ਪੱਕੀ ਬਣੀ ਸੀ ਤੇ ਉਹਦੇ ਉੱਤੇ ਗਾਈਆਂ ਸੀਗੀਆਂ, ਉਹ ਖੁਰਲੀ ਵੀ ਢਾਹਤੀ। ਉਹਦੇ ਉੱਪਰ ਜਿੱਦਾਂ ਮੇਰਾ ਇੱਦਾਂ ਬਣਾਇਆ ਹੈਗਾ ਛੱਪਰ ਜਿਹਾ ਉੱਤੇ ਛਾਂ ਛੂੰ ਲਈ ਉਰੇ ਪਰੇ ਲਈ, ਉਹ ਜਿੱਦਾਂ ਉਹ ਵੀ ਢਾਹ ਕੇ ਉਹਨੂੰ ਵੀ ਅੱਗ ਲਾਤੀ ਇਹਨਾਂ ਨੇ। ਤੇ ਇੱਕ ਟੂਟੀ ਲੱਗੀ ਸੀ, ਉਹ ਵੀ ਤੋੜ ਸਿੱਟੀ ਤੇ ਆਪਣੇ ਇੱਕ ਕੰਧ ਵੀ ਢਾਹ ਸਿੱਟੀ ਆ। ਮਤਲਬ ਇਹਨਾਂ ਨੇ ਪੂਰੀ ਜੀ ਧੱਕੇਸ਼ਾਹੀ ਕੀਤੀ ਆ। ਤੇ
ਤੁਸੀਂ ਗਾਂਹ ਇਨਫੋਰਮ ਪੁਲਿਸ ਨੂੰ ਜਾਂ ਕਿਸੇ ਇਨਫੋਰਮ ਕੀਤਾ ਹੋਵੇ?
ਹਾਂਜੀ, ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਜੀ, ਪੁਲਿਸ ਗਈ ਬਾਅਦ ਦੇ ਵਿੱਚ ਤੇ ਉਹ ਜਿੱਦਾਂ ਮੁੰਡੇ ਉੱਥੇ ਉਸ ਟਾਈਮ ਮੌਜੂਦ ਸੀਗੇ, ਉਹ ਜਾ ਕੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਤੋਰਿਆ ਉੱਥੋਂ, ਤਾਂ ਜਾ ਕੇ ਉਹ ਰੁਕੇ। ਉਹਨਾਂ ਨੇ ਰੋੜੇ ਸਾਡੇ ਘਰ ਬਹੁਤ ਮਾਰੇ, ਮਾਤਾ ਮੇਰੀ ਦੇ ਬਹੁਤ ਰੋੜੇ ਵੱਜ ਗਏ, ਉਹ ਹਸਪੀਟਲ ਆ ਇਸ ਟਾਈਮ।
ਤੇ ਆਏ ਕਿੱਥੇ ਸੀਗੇ ਇਹ ਸਾਰੇ?
ਇਹ ਜੀ ਗੱਡੀਆਂ 'ਚ ਆਏ, ਪਿੱਛਿਓਂ ਪਿੱਛੇ ਉਤਰੇ ਇਹ ਪੱਟ ਦੇਣਾ ਤੇ ਉਦੋਂ ਇਕੱਠੇ ਹੋ ਕੇ ਸਾਰੇ ਹੀ ਆਏ ਆ ਜੀ। ਵਿੱਚ ਸੀਸੀਟੀਵੀ ਕੈਮਰੇ ਦੇ ਰਿਕਾਰਡ ਆ ਜੀ ਆਲਰੇਡੀ ਸਾਰਾ ਕੁਛ।
ਹੁਣ ਮੰਗ ਕੀ ਕਰਦੇ?
ਹੁਣ ਜੀ ਇਨਸਾਫ ਦੀ ਮੰਗ ਕਰਦੇ ਆ, ਇਨਸਾਫ ਹੋਣਾ ਚਾਹੀਦਾ। ਇੱਦਾਂ ਜਾਂ ਅਦਾਲਤ ਦੇ ਵਿੱਚ ਕੇਸ ਚੱਲਦਾ, ਕੋਈ ਗੱਲ ਹੀ ਨਹੀਂ ਇੱਦਾਂ ਦੀ। ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਅਦਾਲਤ 'ਚ ਤੁਸੀਂ ਲੈ ਜਾਓਗੇ ਚਾਹੇ ਮੈਂ ਲੈ ਜਾਊਂਗਾ, ਜੋ ਵੀ ਹੋ ਜੂ ਹੋ ਜੂ ਅਦਾਲਤ। ਇਹਨਾਂ ਨੇ ਧੱਕੇਸ਼ਾਹੀ ਕੀਤੀ ਜੀ ਪੂਰੀ।
ਇਹ ਵੀ ਸਾਡੇ ਧਿਆਨ ਦੇ ਵਿੱਚ ਆਇਆ, ਉਹਨਾਂ ਨੇ ਭਾਣੋ ਲੰਗੇ ਇੱਕ ਪਲੋਟ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਭੰਨ ਤੋੜ ਕੀਤੀ ਹੈ ਕਾਫੀ। ਮੌਕੇ 'ਤੇ ਸਾਡੀ ਇੱਕ ਸੌ ਬਾਰਾਂ ਦੀ ਟੀਮ ਵੀ ਗਈ ਸੀ ਤੇ ਸਾਰੇ ਵੈਰੀਫਾਈ ਕੀਤਾ, ਮੈਂ ਖੁਦ ਵੀ ਜਾ ਰਹੀ ਹਾਂ ਤੇ ਜਿੱਦਾਂ ਦੀ ਵੀ ਸੂਰਤ ਹੋਏਗੀ ਉਸ ਹਿਸਾਬ ਦੇ ਨਾਲ ਅਸੀਂ ਅਸੀਂ ਵੈਰੀਫਾਈ ਕਰ ਰਹੇ ਹਾਂ ਹਲੇ। ਇਹਨਾਂ ਦੇ ਅਕੋਰਡਿੰਗ ਇੱਕ ਦੋ ਬੰਦਿਆਂ ਦੇ ਨਾਮ ਆਈਡੈਂਟੀਫਾਈ ਕਰ ਰਹੇ ਹਾਂ, ਬਾਕੀ ਜਿਨ੍ਹਾਂ ਜਿਨ੍ਹਾਂ ਦਾ ਇਹ ਲਿਖਾਣਗੇ ਬਿਆਨ, ਜਿਸ ਹਿਸਾਬ ਨਾਲ ਇਹ ਬਿਆਨ ਲਿਖਾਣਗੇ ਉਸ ਹਿਸਾਬ ਨਾਲ। ਐਕਚੁਅਲ ਦੇ ਵਿੱਚ ਇਹ ਅ, ਜਗ੍ਹਾ ਜਿਹੜੀ ਹੈਗੀ ਹੈ ਕਿਸੇ ਦੇ ਨਾਮ ਤੇ ਸੀਗੀ, ਬਟ ਹੁਣ ਉਹ ਵੀ ਵੈਰੀਫਿਕੇਸ਼ਨ ਅੰਡਰ ਵੈਰੀਫਿਕੇਸ਼ਨ, ਸਾਰਾ ਪੂਰਾ ਮਾਮਲਾ ਤਫਤੀਸ਼ ਦੇ ਦੌਰਾਨ ਹੁਣ ਅੱਗੇ ਕਲੀਅਰ ਕਰਕੇ ਉਸ ਅਕੋਰਡਿੰਗ ਜੋ ਵੀ ਬਣਦੀ ਕਾਰਵਾਈ ਹੈਗੀ ਨਾ ਉਹ ਅਮਲ ਵਿੱਚ।
ਮੇਰਾ ਨਾਮ ਸੁਖਪ੍ਰੀਤ ਕੌਰ ਆ।
ਤੁਸੀਂ ਕਿਹੜੇ ਪਿੰਡ ਦੇ?
ਅ, ਮੈਂ ਭਾਣੋ ਲੰਗੇ ਦੀ ਹਾਂ ਵੈਸੇ ਤੇ ਵੈਸੇ ਮੈਂ ਵਿਆਹੀ ਲੱਗ ਗਈ ਹਾਂ ਆਪਣੇ ਪਿੰਡ ਦੇ।
ਤੇ ਇਹ ਜਿਹੜਾ ਇਹ
ਇਹ ਮਾਤਾ ਜੀ ਮੇਰੇ ਦਾਦੀ ਜੀ ਆ ਤੇ ਸਾਡੇ ਨਾਲ ਅੱਜ ਬਹੁਤ ਜ਼ਿਆਦਾ ਮਤਲਬ ਇਹਨਾਂ ਧੱਕਾਸ਼ਾਹੀ ਕੀਤੀ। ਹਾਲ- ਹਾਲਾਂਕਿ ਅਸੀਂ ਘਰ ਨਹੀਂ ਸੀਗੀਆਂ ਤੇ ਆਹ ਸਾਡੇ ਕੈਮਰੇ ਲੱਗੇ ਹੋਏ, ਇਹਨਾਂ ਨੇ ਸਾਡੇ ਕੈਮਰੇ ਭੰਨੇ। ਮਤਲਬ ਸੱਤਰ ਅੱਸੀ ਬੰਦੇ ਸੀਗੇ, ਜ਼ਿਆਦਾ ਹੀ ਸੀਗੇ, ਬੁੜੀਆਂ ਨਾਲ ਲੈ ਕੇ ਆਏ ਸੀਗੇ ਤੇ ਇਹਨਾਂ ਨੇ ਕਿਰਪਾਨਾਂ, ਇਹਨਾਂ ਦੇ ਹਥ- ਹਥਿਆਰ ਇਹਨਾਂ ਦੇ ਕੋਲ ਸੀਗੇ ਤੇ ਇਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡੀਆਂ ਕੰਧਾਂ ਤੇ ਚੜ੍ਹ ਕੇ ਅੰਦਰ ਰੋੜੇ ਵਹਾਏ ਤੇ ਮੇਰੀ ਦਾਦੀ ਦੇ ਵੱਜੇ ਆ ਤੇ ਇਹਨਾਂ ਨੇ ਸੱਟਾਂ ਮਾਰੀਆਂ ਉਹਨਾਂ ਦੇ। ਤੇ ਇਹ ਪੁਲਿਸ ਇਸ ਟਾਈਮ ਸਾਡੀ ਕੋਈ ਕਾਰਵਾਈ ਨਹੀਂ ਕਰਦੀ। ਮੈਂ ਇੱਕ ਸੌ ਬਾਰਾਂ ਤੇ ਅਸੀਂ ਸ਼ਹਿਰੋਂ ਫੋਨ ਲਾਉਂਦੀਆਂ, ਪੰਜ ਵਾਰੀ ਫੋਨ ਮੈਂ ਲਾਇਆ। ਮੈਂ ਕਿਹਾ ਤੁਹਾਨੂੰ ਉਦੋਂ ਉਦੋਂ ਤੁਸੀਂ ਜਾਓਗੇ ਜਦੋਂ ਸਾਡੇ ਨਾਲ ਸਾਰਾ ਕੁਝ ਹੋ ਗਿਆ।
ਮੇਰੇ ਮਾਪੇ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਭ ਕੁਛ।
ਬੰਦੇ ਬਣਾ ਕੇ ਰੱਖਿਆ।
ਮੇਰੀ ਨਿੱਕੀ ਜਿਹੀ ਤਿੰਨ ਸਾਲਾਂ ਦੀ ਕੁੜੀ ਉੱਥੇ, ਉਹਨੂੰ ਦਬ ਦਬ ਅੰਦਰ ਚੱਕਿਆ ਕਿ ਤੈਨੂੰ ਨਾ ਬਹੁਤ ਕੁਛ ਹੋ ਜਾਵੇ, ਹਨਾ।
ਇਹ ਕੌਣ ਬੰਦੇ ਕੌਣ?
ਇਹ ਬੰਦੇ ਸਾਡੇ ਨਾਲ ਦੇ ਗੁਆਂਢੀ ਆ। ਤਾਂ ਇਹ ਤੇ ਇਹ ਤਿੰਨ ਤਰ੍ਹਾਂ ਉੱਠ ਹਟੀਆਂ, ਸਾਡਾ ਕਬਜ਼ਾ ਤੇ ਸਾਡਾ ਕੇਸ ਲੱਗਾ ਹੋਇਆ ਜਦ ਸਾਰਾ ਕੁਝ ਸਾਡਾ। ਜੇ ਤੁਹਾਡੇ ਕੋਲ ਪ੍ਰੂਫ ਹੈ ਤਾਂ ਤੁਸੀਂ ਚੱਲ ਜਾਓ ਉੱਥੇ ਆਪਣੇ ਕੋਰਟ 'ਚ ਜਾਓ, ਸਾਡਾ ਕੇਸ ਲੱਗਾ ਹੋਇਆ, ਹਨਾ। ਜੇ ਸੱਚੇ ਹੋਣ ਤਾਂ। ਇਹ ਸੱਚੇ ਨਹੀਂ ਗੇ ਇਸ ਟਾਈਮ ਹੈਗੇ। ਇਹ ਸਾਨੂੰ ਇਹ ਸਾਡੇ ਤੇ ਦਬਾਅ ਪਾਉਣ ਡੇ, ਸਾਨੂੰ ਮਾਰਨ ਦੀ ਕੋਸ਼ਿਸ਼ ਵੀ ਕਰਨੀ। ਇਹ ਹੁਣ ਅਸੀਂ ਕਦੀ ਅਸੀਂ ਐਂ ਜਾਂਦੇ ਹਾਂ, ਸਾਡੇ ਪਿੱਛੇ ਦੇਖਦੇ ਹੋਰੀ ਤਰ੍ਹਾਂ ਸਾਡੇ ਵੱਲ ਕਿ ਤੁਹਾਨੂੰ ਸਾਨੂੰ ਮਾਰਨ ਦੀ ਕੋਸ਼ਿਸ਼ ਕਰਨ। ਇਹਨਾਂ ਤੋਂ ਇਹਨਾਂ ਤੋਂ ਬਹੁਤ ਡਰ ਆ। ਡੈਡੀ ਮੇਰਾ ਪਹਿਲੇ ਵੀ ਕੰਪਲੇਂਟ ਕਰਕੇ ਆ ਕਿ ਸਾਨੂੰ ਇਹਨਾਂ ਤੋਂ ਖਤਰਾ, ਕੋਈ ਕਾਰਵਾਈ ਕੁਛ ਨਹੀਂ ਹੋਇਆ।
ਹੁਣ ਮੰਗ ਕੀ ਕਰਦੇ?
ਮੰਗ ਇਹ ਕਰਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਜੋ ਇਹਨਾਂ ਨੇ ਅੱਜ ਸਾਡੇ ਨਾਲ ਕੀਤਾ ਵਾ, ਜੋ ਇਹਨਾਂ ਨੇ ਅੱਜ ਨਾ ਗੁੰਡਾਗਰਦੀ ਕੀਤੀ ਆ, ਇਹਨਾਂ ਤੇ ਐਕਸ਼ਨ ਲਿਆ ਜਾਵੇ, ਇਹਨਾਂ ਦੇ ਪਰਚੇ ਕੱਟ ਹੋਣ। ਕਿ ਇਹ ਕੀ ਮਤਲਬ ਕੀ ਆ ਕਿ ਪੁਲਿਸ ਦੀ ਮੌਜੂਦਗੀ ਵਿੱਚ ਇਹ ਕਬਜ਼ੇ ਤੇ ਮਤਲਬ ਕਰਨ, ਇਹ ਮਤਲਬ ਕਿ ਇਦਾਂ ਕਰਦੇ ਪਏ ਸੀ, ਪੂਰੀ ਗੁੰਡਾਗਰਦੀ ਐ ਪੂਰੀ। ਕਿ ਪੁਲਿਸ ਹਾਂਜੀ ਆਈ ਸੀ,
ਉਸ ਮੌਕੇ ਤੇ ਮੌਜੂਦ ਸੀ?
ਅੱਗੇ ਪੁਲਿਸ ਮੌਜੂਦ ਸੀਗੀ
ਆਈ ਸੀ ਪੁਲਿਸ ਮੌਜੂਦ ਸੀ, ਸਾਡੇ ਤੇ ਜ਼ੋਰ ਪਾਉਂਦੇ।
ਪਹਿਲਾਂ ਪਹਿਲਾਂ ਆਈ ਸੀ ਪਹਿਲਾਂ।
ਪਹਿਲਾਂ ਜਦੋਂ ਆਏ ਸੀ, ਮਤਲਬ ਪਹਿਲਾਂ ਵੀ ਆਹਟੇ ਸਾਡੇ ਕੋਲ ਸਾਰੀਆਂ ਵੀਡੀਓ ਪ੍ਰੂਫ, ਫੋਟੋ, ਐਵਰੀਥਿੰਗ ਸਾਰਾ ਕੁਝ ਹੈਗਾ ਸਾਡੇ ਤੋਂ। ਅਸੀਂ ਕੋਈ ਝੂਠੇ ਨਹੀਂ ਗੇ। ਸਾਡੇ ਕੋਲ ਹੁਣ ਵੀ ਤੁਸੀਂ ਮੰਗੂਗੇ ਨਾ ਫੋਟੋ, ਵੀਡੀਓ, ਕੁਝ ਵੀ, ਸਾਡੇ ਕੋਲ ਸਾਰਾ ਕੁਝ ਹੈਗਾ। ਇਹਨਾਂ ਨੂੰ ਤੁਸੀਂ ਪੁੱਛੋ ਅਸੀਂ ਕੀ ਕਿਹਾ ਇਹਨਾਂ ਨੂੰ ਜਾਂ ਕੁਝ ਵੀ ਹੈਗਾ। ਅਸੀਂ ਤਾਂ ਇਹ ਬੋਲਦੇ ਨਹੀਂ, ਤਾਂ ਕਰਕੇ ਅਸੀਂ ਇਹਨਾਂ ਨੇ ਇਹਨਾਂ ਨਸੀਬ ਕੌਰ ਤੇ ਜੋਗਿੰਦਰ ਸਿੰਘ, ਉਹਦੇ ਘਰ
ਇਹ ਨਾਮ ਕੀ ਆ ਬੰਦੇ ਦਾ?
ਕਰਨ
ਵਾਲਾ ਕਰਮ ਸਿੰਘ
ਨਸੀਬ ਕੌਰ, ਮਹਿੰਦਰ ਸਿੰਘ,
ਮਹਿੰਦਰ ਸਿੰਘ ਤੇ ਕਰਮਜੀਤ ਉਹਦਾ ਮੁੰਡਾ ਵਾ। ਤੇ ਇਹ ਮੁੰਡੇ ਲਿਆ ਲਿਆ ਕੇ ਇਹਨਾਂ ਦਾ ਦੋਤਾ ਵਾ ਵਿੱਚ, ਇਹਨਾਂ ਦਾ ਜਵਾਈ ਆ ਗਾਂ, ਇਹਨਾਂ ਦਾ ਜੋ ਵੀ ਹੈਗਾ ਨਣਦੋਈ ਆ, ਇਹ ਸਾਰੇ ਆਣ ਆਣ ਕੇ ਧੱਕਾ ਕਰਨ ਡਏ ਆ, ਤੀਜੇ ਪਾਸਿਓਂ ਆਣ ਆਣ ਕੇ, ਕੁੜੀ ਆ ਨਾਲ ਦੋਤਾ ਇਹਨਾਂ ਦਾ।
ਇਹਨਾਂ ਦੀ ਕੁੜੀ ਆ ਨਾਲ ਮੁੰਡੇ ਲਿਆਉਂਦੇ।
ਹੁਣ ਵੀ ਸਾਨੂੰ ਇੱਕ ਹਿਸਾਬ ਦਾ ਇਦਾਂ ਕਰਦੇ ਆ ਕਿ ਤੁਹਾਨੂੰ ਅਸੀਂ ਬਸ ਮਾਰ ਹੀ ਦੇਣਾ ਵਾ। ਇਹ ਚੀਜ਼ਾਂ ਆਏ ਨੇ, ਇਹ ਸਾਨਾ ਕਰਦੇ ਪਏ।
ਕੀ ਨਾ ਆਪਣਾ?
ਸਵਰਨ ਕੌਰ।
ਇਹ ਕੀ ਗੱਲ ਹੋਈ ਆ?
ਇਹ ਟੀਬਾ ਉਹ ਵਾਲੀਆਂ ਪੁੱਤ ਸਾਡੇ, ਸਾਨੂੰ ਤਾਂ ਪਤਾ ਹੀ ਨੀ ਲੱਗਾ। ਮੈਂ ਤਾਂ ਅੰਦਰ ਬੈਠੀ ਸੀ ਵਿਹੜੇ 'ਚ ਪੁੱਤ ਆਪਦੇ 'ਚ ਅੰਦਰ। ਬਾਹਰੋਂ ਕੁੰਡਾ ਲਾ ਕੇ ਉਦੋਂ ਹੀ ਪਤਾ ਲੱਗਾ ਜੋ ਟਹਿ ਟਹਿ ਕੰਧਾਂ ਟੋਲਣ ਲੱਗ ਪਏ ਤੇ ਸਾਡੇ ਢੀਮਾਂ ਕੁੱਟ ਵੜ ਵੜ ਪੱਕੀਆਂ ਸਾਡੇ ਮਾਰ ਦਿੱਤੀਆਂ। ਮੇਰਾ ਮੁੰਡਾ ਜਿਹੜਾ ਉਹ ਵੀ ਵਿਚਾਰਾ ਘਰ ਨਹੀਂ ਬਾਹਰ ਨਹੀਂ ਸੀ, ਉਹ ਜਦੋਂ ਦੇਖਿਆ ਤਾਂ ਉਹ ਵੀ ਪਰਾਂ ਤੇ। ਮੈਂ ਕਿਹਾ ਬਾਜੋ ਬਾਜੋ। ਮੇਰੀ ਨਿੱਕੀ ਜਿਹੀ ਇੱਕ ਕੁੜੀ ਦੋ ਸਾਲਾਂ ਦੀ ਪੋਤੀ ਮੇਰੀ ਦੀ, ਉਹਦੇ ਵੀ ਬੇਟੀ ਇੱਕ ਉਹ ਵਿਚਾਰੀ ਅੰਦਰ ਕਰ ਦਿੱਤੀ। ਉਹ ਨੂੰਹ ਸੀ ਮੇਰੀ ਇਕੱਲੀ, ਉਹ ਫੜਦੀ ਸੀ ਅਸੀਂ। ਮੈਂ ਤਾਂ ਇਹਨਾਂ ਨੇ ਇਹਨਾਂ ਨੂੰ ਫੜ ਫੜ ਇੱਟਾਂ ਧੌਣ ਚ ਮੇਰੇ ਪਿੱਛੇ ਬੱਚਿਆ ਰੋਣਾ ਦੇਖ ਲਓ ਕਿੱਡਾ ਵੱਡਾ ਮੇਰਾ ਤਾਂ ਏਦਾਂ ਧੌਣ ਨਹੀਂ ਹੋ। ਇਹਨਾਂ ਤਾਂ ਭੰਨ ਭੰਨ ਗੰਦ ਇੰਨਾ, ਸਾਡੀ ਕੁੜੀ ਚਿੜੀਆਂ ਨੂੰ ਇੰਨਾ ਕੀਤੀ, ਇੰਨਾ ਗੰਦ ਵੱਢਿਆ ਪੁੱਤ ਕਦੇ ਬੰਨਾ ਨਹੀਂ ਛੱਡਿਆ।
ਤੁਹਾਡੇ ਲੱਗੀਆਂ ਸੱਟਾਂ ਵੀ ਲੱਗੀਆਂ?
ਲੱਗੀਆਂ ਬਹੁਤ ਸੱਟਾਂ ਮਾਰੀਆਂ ਪੁੱਤਾਂ ਦੇ, ਆਹ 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 ਸੱਟਾਂ ਲੱਗੀ ਇੱਥੇ ਆ।
ਕੀ ਮਾਰਿਆ ਕੀ ਤੁਹਾਡੇ?
ਇੱਟਾਂ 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 ਪੁੱਤ ਤੋੜ ਤੋੜ ਕੇ ਕੰਧਾਂ ਨਾਲ ਇੱਟਾਂ ਮਾਰੀਆਂ ਸਾਡੇ ਟੀ ਵਾਰ ਵਾਰ ਕੇ ਟੀਮਾਂ ਮਾਰੀਆਂ ਫੜ ਫੜ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਕਰਦੇ ਸਾਨੂੰ ਹੁਣ ਪੂਰਾ ਸਰਪਾਰ ਦੇਣਾ ਚਾਹੀਦਾ। ਜਿੱਦਾਂ ਹੁਣ ਸਾਨੂੰ ਮਾਰ, ਮੈਂ ਸੌ ਸਾਲ ਦੀ ਮੇਰੀ ਉਮਰ ਹੋ ਚੱਲੀ, ਮੈਂ ਤਾਂ ਬੋਲਦੀ ਨਹੀਂ, ਮੈਂ ਤਾਂ ਚੁੱਪ ਕਰਕੇ ਬੈਠੀ। ਇਹਨਾਂ ਨੂੰ ਤੁਹਾਨੂੰ ਪੂਰਾ ਇਨਸਾਫ ਦੇਵੋ, ਇਹਨਾਂ ਨੂੰ ਹੋਣਾ ਚਾਹੀਦਾ, ਪਰਚੇ ਹੋਣੇ ਚਾਹੀਦੇ, ਸਭ ਕੁਛ ਇੱਦਾਂ ਚਾਹੀਦਾ, ਕਰਨਾ ਚਾਹੀਦਾ। ਮੈਂ ਤਾਂ ਲੜੀ ਵੀ ਨਹੀਂ, ਮੈਂ ਤਾਂ ਬੋਲੀ ਨਹੀਂ ਪੁੱਤ, ਮੈਂ ਤਾਂ ਬੋਲੀ ਨਹੀਂ ਕੁਛ ਵੀ।
ਹੁਣ ਹੈ ਕੌਣ ਸੀ?
ਆ ਬੰਦੇ ਮੇਰਾ ਕੋਈ ਵੀ ਨਹੀਂ ਸੀ ਪੁੱਤ ਵੀ ਘਰੇ ਬੈਠਾ ਸੀ। ਬੰਦੇ ਉਹਨਾਂ ਦੇ ਸੀ, ਸਾਡੇ ਸੀ ਬੰਦੇ ਦਾ ਸਾਰੇ। ਇੱਕ ਉਹਦਾ ਭਤੀਜਾ ਨਸੀਬ ਕੌਰ ਦਾ, ਇੱਕ ਉਹਦਾ ਮੁੰਡਾ, ਇੱਕ ਹੋਰ ਸੌ ਮੁੰਡਾ ਇਕੱਠਾ ਆਇਆ ਸੀ, ਇਕੱਠਾ ਕਰਕੇ ਉਹਨਾਂ ਨੇ ਪੁੱਤ। ਫਿਰ ਬੁੜੀਆਂ ਲਿਆਂਦੀਆਂ ਵਿੱਚ ਇਕੱਠੀਆਂ ਕਰਕੇ ਪੰਜ ਆਏ, ਪੰਜਾਹ ਸੱਠ ਬੁੜੀਆਂ ਆਈਆਂ ਪੁੱਤ ਨਾਲ ਉਹਨਾਂ ਦੇ। ਫਿਰ ਉਹਨਾਂ ਨੇ ਬੰਦੇ ਪੰਜਾਹ ਅੰਦਰ ਉਹਨਾਂ ਦੇ ਆਪਣੇ ਬਰਾਂਡੇ ਅੰਦਰ ਲਾ ਹੋਏ ਸੀ, ਵਾਲ ਵਾਲੇ ਅੰਦਰ ਆਏ ਪੁੱਤ। ਜਦੋਂ ਕੋਠੇ ਚੜ੍ਹ ਕੇ ਜੋ ਦੇਖਿਆ ਤਾਂ ਉਦੋਂ ਦਾ ਉਦੋਂ ਹੀ ਵਾਰਨੀ ਕਰਨੇ ਪਾਤੀਆਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਦੋਂ ਮਾਰੀਆਂ, ਪਤਾ ਹੀ ਨਹੀਂ ਬਸ। ਉੱਤੇ ਕੰਧਾਂ ਤੇ ਚੜ੍ਹ ਕੇ ਕੁੜੀ ਚਿੜੀ ਇੰਨਾ ਸਾਰਾ ਪਿੰਡ ਦੇਖੇ, ਕਿਸੇ ਪਿੰਡ ਦਾ ਘਾਰਾ ਨਹੀਂ ਛਡਾਇਆ ਆ ਕੇ, ਨਾ ਸਰਪੰਚ ਨਾ ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਕਿਸੇ ਨੇ ਸਾਨੂੰ ਪੁੱਛਿਆ ਨਹੀਂ ਕਿ ਉਹ ਛਡਾ ਦੇਵੋ ਇੱਥੋਂ ਜਾ ਕੇ।